ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਅਸੀਂ ਤੁਹਾਨੂੰ ਲੱਗੇ ਆਂ ਜੀ ਦੱਸਣ undershirt ਦੀ ਕਟਾਈ ਤੁਸੀਂ ਕਿਸ ਤਰੀਕੇ ਨਾਲ ਕਰਨੀ ਆ। ਹਾਂਜੀ, ਇਹਨੂੰ ਆਪਾਂ ਸ਼ਮੀਜ ਵੀ ਕਹਿ ਦਿੰਦੇ ਆ। ਜਿਹੜੇ ਸਾਡੇ ਪਤਲੇ ਸੂਟ ਹੁੰਦੇ ਆ ਜੀ, ਉਹਨਾਂ ਥੱਲੇ ਇਹ undershirt ਪਾਉਣ ਦੇ ਕੰਮ ਆਉਂਦੀ ਆ। ਹਾਂਜੀ, ਹੁਣ ਦੇਖਿਓ ਤੁਸੀਂ ਆਪਾਂ ਇਹਦੀ ਕਟਾਈ ਕਿਸ ਤਰੀਕੇ ਨਾਲ ਕਰਨ ਲੱਗੇ ਆ, ਸੂਟ ਤੋਂ ਇਹ ਕਿੰਨੀ ਵੱਧ ਘੱਟ ਰੱਖਣੀ ਹੁੰਦੀ ਆ। ਹਾਂਜੀ, ਸਾਡੇ ਕੋਲ ਜਿੱਦਾਂ ਸੂਟ ਦੀ ਲੈਂਥ ਜੀ 40 ਤਿਆਰ ਆ, ਆਪਾਂ ਜਿਹੜੀ undershirt ਆ ਸੂਟ ਤੋਂ 4 ਜਾਂ 5 ਇੰਚ ਉੱਚੀ ਰੱਖ ਸਕਦੇ ਆ ਜੀ। ਤੁਸੀਂ ਬਾਕੀ ਆਪਣੀ ਮਰਜ਼ੀ ਮੁਤਾਬਕ ਵੀ ਰੱਖ ਸਕਦੇ ਆ, 6 ਇੰਚ ਉੱਚੀ ਰੱਖਣੀ ਆ ਜਾਂ 5 ਇੰਚ ਉੱਚੀ ਰੱਖਣੀ ਆ। ਹਾਂਜੀ, ਅਸੀਂ ਜਿਹੜੀ undershirt ਆ ਜੀ 34 ਇੰਚ ਤਿਆਰ ਰੱਖਣੀ ਆ, 1.5 ਇੰਚ ਆਪਾਂ ਫੋਲਡਿੰਗ ਲਈ ਰੱਖ ਲਿਆ। 34 ਤੇ ਨਿਸ਼ਾਨ ਲਾ ਕੇ 1.5 ਇੰਚ ਸਾਡੇ ਕੋਲ ਜਿਹੜਾ ਨੀਚੇ ਜੀ ਇਹ ਆਪਾਂ ਫੋਲਡਿੰਗ ਲਈ ਰੱਖਿਆ ਹੈ, 1.5 ਇੰਚ ਆਪਾਂ ਫੋਲਡ ਕਰਨੀ। ਹਾਂਜੀ, ਪਹਿਲਾਂ ਆਪਾਂ ਆਹ ਨਿਸ਼ਾਨ ਲਾਣਾ ਜੀ। ਸੂਟ ਦਾ ਤੀਰਾ ਹੈਗਾ ਜੀ 13 ਇੰਚ, ਆਪਾਂ undershirt ਦਾ ਵੀ ਤੀਰਾ ਰੱਖਣਾ 13 ਇੰਚ। 13 ਦਾ ਅੱਧ ਸਾਡੇ ਕੋਲ ਹੋ ਗਿਆ ਜੀ 6.5 ਇੰਚ, 6.5 ਤੇ ਨਿਸ਼ਾਨ ਲਗਾ ਲਿਆ। ਹਾਂਜੀ, ਇਹਦਾ ਵੀ ਆਪਾਂ ਮੋਢਾ ਨੀਚੇ ਨੂੰ 7 ਇੰਚ ਰੱਖਣਾ ਆ, 7 ਤੇ ਨਿਸ਼ਾਨ ਲਗਾ ਲੈਣਾ। ਫਿਰ ਆਪਾਂ ਸਿੱਧਾ ਨਿਸ਼ਾਨ ਲਗਾ ਲੈਣਾ ਜੀ ਮੋਢੇ ਦਾ ਇਸ ਤਰੀਕੇ ਨਾਲ। ਕਮਰ ਦਾ ਨਿਸ਼ਾਨ ਲਗਾਉਣਾ ਆਪਾਂ 14 ਇੰਚ ਤੇ, ਇੱਥੋਂ ਆਪਾਂ 14 ਤੇ ਨਿਸ਼ਾਨ ਲਗਾ ਕੇ ਜੀ 14 ਦਾ ਸਿੱਧਾ ਨਿਸ਼ਾਨ ਲਗਾ ਲੈਣਾ। ਹਾਂਜੀ, ਸੂਟ ਦੇ ਕਾਜ ਹੈਗੇ ਆ ਜੀ ਸਾਡੇ ਕੋਲ 15 ਇੰਚ ਤਿਆਰ, ਆਪਾਂ undershirt ਦੇ ਕਾਜ ਰੱਖਣੇ ਆ 14 ਇੰਚ, 14 ਤੇ ਨਿਸ਼ਾਨ ਲਗਾ ਲੈਣੇ। 1 ਇੰਚ ਕਾਜ ਉੱਚੇ ਰੱਖਣੇ ਆ ਤਾਂ ਜੋ ਸਾਡੀ ਜਿਹੜੀ ਸਾਈਡਾਂ ਤੋਂ undershirt ਆ ਜੀ ਉਹ ਨਾ ਦਿਖੇ। ਆਪਾਂ ਇਹਦਾ ਨਿਸ਼ਾਨ 14 ਇੰਚ ਤੇ ਲਗਾ ਲੈਣਾ ਹਿੱਪ ਦਾ। ਹਾਂਜੀ, ਹੁਣ ਆਪਾਂ ਇੱਥੋਂ ਸਿੱਧਾ ਨਿਸ਼ਾਨ ਲਗਾਉਣਾ ਜੀ ਜਿੱਥੇ ਆਪਾਂ ਹਿੱਪ ਰੱਖਣੀ ਆ। ਹਾਂਜੀ, 22 ਇੰਚ ਸਾਡੇ ਕੋਲ ਬ੍ਰੈਸਟ ਆ, ਆਪਾਂ 11 ਤੇ ਨਿਸ਼ਾਨ ਲਾਵਾਂਗੇ। 22 ਦਾ ਅੱਧ ਸਾਡੇ ਕੋਲ ਹੋ ਗਿਆ ਜੀ 11 ਇੰਚ। ਹਾਂਜੀ, ਕਮਰ ਸਾਡੇ ਕੋਲ ਹੈਗੀ ਆ ਜੀ 18 ਇੰਚ, ਆਪਾਂ 18 ਦਾ ਅੱਧ ਲਾਵਾਂਗੇ 9 ਇੰਚ ਤੇ। ਹਿੱਪ ਸਾਡੇ ਕੋਲ ਹੈਗੀ ਆ ਜੀ 23 ਇੰਚ, ਆਪਾਂ ਨਿਸ਼ਾਨ ਲਾਵਾਂਗੇ 11.5 ਇੰਚ ਤੇ। ਹਾਂਜੀ, ਪਹਿਲਾਂ ਤੁਸੀਂ ਬ੍ਰੈਸਟ ਤੋਂ ਕਮਰ ਤੱਕ ਨਿਸ਼ਾਨ ਲਗਾਉਣਾ ਇਸ ਤਰੀਕੇ ਨਾਲ ਦੇਖੋ, ਫਿਰ ਕਮਰ ਤੋਂ ਆਪਾਂ ਲਾਣਾ ਹਿੱਪ ਤੱਕ, ਇਸ ਤਰੀਕੇ ਨਾਲ ਨਿਸ਼ਾਨ ਲਗਾਉਣਾ। ਦੇਖੋ ਤੁਸੀਂ, ਆਹ ਫਿਟਿੰਗ ਹੈ ਜੀ ਸਾਡੀ undershirt ਦੀ। ਜਿਹੜੇ ਆਪਾਂ ਕਾਜ ਫੋਲਡ ਕਰਨੇ ਉਹ ਤੁਸੀਂ ਸਿੱਧਾ ਨਿਸ਼ਾਨ ਲਗਾਉਣਾ ਜੀ। ਇਹ ਘੇਰਾ ਸਾਡੇ ਕੋਲ ਜ਼ਿਆਦਾ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਸੂਟ ਦੇ ਬਾਹਰ ਜਾਣ ਲੱਗ ਪੈਂਦਾ ਘੇਰਾ undershirt ਦਾ। ਹਾਂਜੀ, ਇੱਥੋਂ ਤੁਸੀਂ ਆਹ ਸ਼ੇਪ ਰੱਖ ਲੈਣੀ ਜੀ ਕਟਾਈ ਦੀ।
ਆਹ ਆਪਾਂ ਇੰਨਾ ਇੰਨਾ ਕੱਪੜਾ ਕਟਾਈ ਕਰ ਦੇਣਾ ਜੀ ਇੱਥੋਂ। ਹਾਂਜੀ, ਜਿਹੜੀ ਹੁਣ ਤੁਸੀਂ ਮੋਢੇ ਦੀ ਗਲਾਈ ਰੱਖਣੀ ਆ, ਉਹ ਤੁਸੀਂ ਦੇਖੋ ਧਿਆਨ ਨਾਲ, ਆਪਾਂ ਰੱਖਣੀ ਜੀ 1.5 ਇੰਚ ਤੇ, ਕਿਉਂਕਿ ਇਹ ਨੀਚੇ ਨੂੰ ਜ਼ਿਆਦਾ ਡੂੰਘਾਈ ਦੇ ਵਿੱਚ ਨਹੀਂ ਰੱਖਣੀ ਹੈਗੀ, 1.5 ਇੰਚ ਤੇ ਰੱਖ ਲੈਣੀ। 7 ਇੰਚ ਆਪਾਂ ਮੋਢਾ ਰੱਖਿਆ ਸੀ ਜੀ, 7 ਦਾ ਅੱਧ ਸਾਡੇ ਕੋਲ ਹੋ ਗਿਆ 3.5 ਇੰਚ। 3.5 ਤੇ ਨਿਸ਼ਾਨ ਲਗਾ ਕੇ ਆਪਾਂ ਦੇਖੋ ਇਸ ਤਰੀਕੇ ਨਾਲ ਇਹਦੀ ਜਿਹੜੀ ਗਲਾਈ ਆ, ਆਹ ਘੁਮਾ ਲੈਣੀ ਤੁਸੀਂ। ਹਾਂਜੀ, ਇਸ ਤਰੀਕੇ ਨਾਲ ਤੁਸੀਂ ਅਗਲੇ ਤੇ ਪਿਛਲੇ ਪੱਲੇ ਦੀ ਗਲਾਈ ਘੁਮਾ ਲੈਣੀ ਮੋਢੇ ਦੀ, ਬਰਾਬਰ ਹੋਣੀ ਹੈ ਜੀ ਇਹ ਦੋਨਾਂ ਦੀ। ਜੀ ਇੱਥੋਂ ਤੁਸੀਂ ਅੱਧਾ ਇੰਚ ਤੇ ਤੀਰੇ ਦਾ ਨਿਸ਼ਾਨ ਲਗਾ ਲੈਣਾ ਕਟਾਈ ਦਾ, ਨੀਚੇ ਨੂੰ ਜਿਹੜਾ ਆਪਾਂ ਅੱਧਾ ਇੰਚ ਡਾਊਨ ਰੱਖਦੇ ਹਾਂ ਜੀ ਤੀਰਾ। ਹਾਂਜੀ, ਜਿਹੜੇ ਗਲਿਆਂ ਦੀ ਕਟਾਈ ਪਾਣੀ ਹੈ ਜੀ ਤੁਸੀਂ, ਉਹ ਆਪਾਂ 3 ਇੰਚ ਚੌੜਾਈ ਰੱਖਾਂਗੇ, ਇੱਥੋਂ 3 ਇੰਚ ਚੌੜਾਈ ਰੱਖਣੀ ਆ। ਹਾਂਜੀ, ਜਿਹੜੀ ਸਾਡੇ ਕੋਲ ਸੂਟ ਦੀ ਆ, ਉਹਦੀ ਚੌੜਾਈ ਸਾਡੇ ਕੋਲ ਹੈਗੀ ਸੀ ਜੀ 5 ਇੰਚ, ਆਪਾਂ ਸ਼ਮੀਜ਼ ਦੀ ਰੱਖਣੀ ਆ ਜੀ 6 ਇੰਚ। 6 ਦਾ ਅੱਧ ਸਾਡੇ ਕੋਲ ਹੋ ਗਿਆ 3 ਇੰਚ। ਹਾਂਜੀ, ਜਿਹੜਾ ਆਪਾਂ ਹੁਣ ਨੀਚੇ ਨੂੰ ਗਲੇ ਲਗਾਣੇ ਆ ਜੀ, ਜਿੱਦਾਂ ਸਾਡੇ ਕੋਲ ਗਲਾ ਤਿਆਰ ਹੈਗਾ ਆ ਫਰੰਟ ਉਹਨਾਂ ਦਾ 6 ਇੰਚ, ਆਪਾਂ ਫਰੰਟ ਦੀ ਕਟਾਈ ਕਰਨੀ ਆ 6.5 ਇੰਚ ਦੀ। ਸੂਟ ਨਾਲੋਂ ਅੱਧਾ ਇੰਚ ਨੀਚੇ ਨੂੰ ਕਟਾਈ ਕਰਨੀ ਆ ਜੀ, ਅੱਧਾ ਇੰਚ ਵਾਧੂ ਕਟਾਈ ਕਰਨੀ ਆ। ਇਹ ਆਪਣੇ ਕੋਲ ਫਰੰਟ ਦਾ ਹੋ ਗਿਆ। ਪਹਿਲਾਂ ਆਪਾਂ ਫਰੰਟ ਗਲੇ ਦੀ ਕਟਾਈ ਕਰਨੀ ਆ ਜੀ। ਜਿੰਨਾ ਤੁਹਾਡਾ ਸੂਟ ਦਾ ਗਲਾ ਤਿਆਰ ਆ ਜੀ, ਉਹਦੇ ਨਾਲੋਂ ਆਪਾਂ ਅੱਧਾ ਇੰਚ ਵਾਧੂ ਕੱਟਣਾ ਜੀ, ਕਿਉਂਕਿ ਗਲੇ ਦਿਖਣ ਲੱਗ ਜਾਂਦੇ ਆ, ਇਸ ਲਈ ਤੁਸੀਂ ਸੂਟ ਨਾਲੋਂ ਅੱਧਾ ਅੱਧਾ ਇੰਚ ਐਕਸਟਰਾ ਰੱਖਣਾ। ਆਹ ਦੇਖੋ, ਆਪਾਂ ਫਰੰਟ ਗਲੇ ਦੀ ਕਟਾਈ ਕਰ ਲਈ ਜੀ। ਹਾਂਜੀ, ਹੁਣ ਦੇਖੋ ਤੁਸੀਂ, ਆਪਾਂ ਹੁਣ ਜਿਹੜਾ ਜੀ ਬੈਕ ਦੀ ਕਟਾਈ ਕਰਨੀ ਆ। ਬੈਕ ਸਾਡੇ ਕੋਲ ਗਲਾ ਤਿਆਰ ਹੈਗਾ ਜੀ 7.5 ਇੰਚ, ਉਹਨਾਂ ਦਾ ਗਲਾ ਸਾਡੇ ਕੋਲ ਬੈਕ ਤਿਆਰ ਹੈਗਾ ਜੀ 7 ਇੰਚ, ਆਪਾਂ ਕਟਾਈ ਕਰਨੀ ਆ 7.5 ਇੰਚ ਤੇ। ਉੱਪਰੋਂ ਆਪਾਂ ਰੱਖਣਾ ਆ 3 ਇੰਚ ਤੇ, ਉੱਪਰੋਂ ਆਪਾਂ 3 ਇੰਚ ਤੇ ਵੀ ਰੱਖਣਾ ਆ ਤੇ ਨੀਚੇ ਨੂੰ ਆਪਾਂ ਰੱਖਣਾ ਇਹ 7.5 ਇੰਚ, ਕਿਉਂਕਿ ਉਹਨਾਂ ਦਾ ਬੈਕ ਗਲਾ ਜਿਹੜਾ ਡੀਪ ਆ ਜੀ, ਉਹ ਹੈਗਾ 7 ਇੰਚ ਤਿਆਰ, ਆਪਾਂ ਇਹਦੀ 7.5 ਤੇ ਕਟਾਈ ਕਰਨੀ ਆ। ਹਾਂਜੀ, ਇੱਥੋਂ ਤੁਸੀਂ ਇਸ ਤਰੀਕੇ ਨਾਲ ਗਲਾਈ ਕਰ ਲੈਣੀ। ਗਲਿਆਂ ਦੀ ਕਟਾਈ ਸਾਡੇ ਕੋਲ ਹੋ ਗਈ। ਹੁਣ ਆਪਾਂ ਲੱਗੇ ਹਾਂ ਜੀ ਤੀਰੇ ਦੀ ਕਟਾਈ ਕਰਨ। ਦੇਖੋ, ਜਿਹੜਾ ਆਪਾਂ ਨੀਚੇ ਨੂੰ ਡਾਊਨ ਕੀਤਾ ਸੀ, ਇਸ ਤਰੀਕੇ ਨਾਲ ਕਟਾਈ ਕਰ ਲੈਣੀ ਤੁਸੀਂ। ਫਿਰ ਆ ਨੀਚੇ ਨੂੰ ਮੋਢੇ ਦੀ ਕਟਾਈ ਕਰ ਲੈਣੀ, ਦੋਨਾਂ ਨੂੰ ਬਰਾਬਰ ਕੱਟਣਾ ਜੀ। ਬਾਕੀ ਸਾਡੇ ਕੋਲ ਸਿਲਾਈ ਹੋ ਕੇ ਮੋਢਾ ਹੋਰ ਵੱਡਾ ਹੋ ਜਾਣਾ, ਅੰਦਰ ਨੂੰ ਫੋਲਡ ਹੋ ਜਾਣਾ।
ਹਾਂਜੀ, ਇੱਥੋਂ ਤੁਸੀਂ ਫੋਲਡਿੰਗ ਲਈ 1 ਇੰਚ ਰੱਖ ਲੈਣਾ ਜੀ। ਕਾਜ ਤੁਹਾਡੇ 1 ਇੰਚ ਤੇ ਫੋਲਡ ਹੋ ਜਾਣੇ। ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਅੰਡਰ ਸ਼ਰਟ ਦੀ ਕਟਾਈ ਦੱਸੀ ਹੈ ਜੀ। ਹਾਂਜੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਜੀ।